ਤੁਸੀਂ ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਪੰਜਾਬ 2027 ਦੀਆਂ ਚੋਣਾਂ ਨੂੰ ਲੈ ਕੇ ਹੁਣ ਤੋਂ ਹੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਹਰੇਕ ਪਾਰਟੀ ਦੇ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ 2027 ਵਿਧਾਨ ਸਭਾ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਵਿਚਾਲੇ ਇੱਕ ਨਵਾਂ ਰਾਜਨੀਤਿਕ ਮੋੜ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਵੱਲੋਂ ਉਹਨਾਂ ਦੇ ਵਿੱਚੋਂ ਇੱਕ ਚਿਹਰਾ ਪੰਜਾਬ ਦੇ ਮੁੱਖ ਮੰਤਰੀ ਵਜੋਂ ਐਲਾਨਿਆ ਜਾਣਾ ਚਾਹੀਦਾ ਹੈ, ਜਿਸ ਬਿਆਨ ਤੋਂ ਬਾਅਦ ਸਿਆਸਤ ਦੀ ਦੁਨੀਆ ਦੇ ਵਿੱਚ ਵੱਡੀ ਹਲਚਲ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਇਸ ਗੱਲ ਨੂੰ ਵੀ ਦਰਦਨਾਕ ਨਹੀਂ ਦੱਸਿਆ ਜਾ ਸਕਦਾ ਕਿ ਪੰਜਾਬ ਦੇ ਵਿੱਚ ਐਸਸੀ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਰਹਿੰਦਾ ਹੈ ਤੇ ਵੋਟ ਬੈਂਕ ਦੇ ਵਿੱਚ ਵੀ ਇਹਨਾਂ ਦਾ ਵੱਡਾ ਹਿੱਸਾ ਰਹਿੰਦਾ ਹੈ। ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਅੱਜ ਤੋਂ ਹੀ ਪਹਿਲਾਂ ਸਿਰਫ ਬੂਟਾ ਸਿੰਘ ਅਤੇ ਸਰਦੂਲ ਸਿੰਘ ਬੰਡਾਲਾ ਦਾ ਨਾਮ ਇਸ ਲਿਸਟ ਦੇ ਵਿੱਚ ਆਉਂਦਾ ਹੈ ਤੇ ਹੁਣ ਇਸ ਲਿਸਟ ਦੇ ਵਿੱਚ ਸਰਦੂਲ ਸਿੰਘ ਬੰਡਾਲਾ ਦੇ ਬੇਟੇ ਸੁਖਵਿੰਦਰ ਸਿੰਘ ਡੈਣੀ ਦੇ ਨਾਮ ਦੀ ਵੀ ਚਰਚਾ ਕੀਤੀ ਜਾ ਰਹੀ ਹੈ, ਕਿਉਂਕਿ ਸੁਖਵਿੰਦਰ ਸਿੰਘ ਡੈਣੀ ਦੇ ਪਿਤਾ ਸਰਦੂਲ ਸਿੰਘ ਡੈਣੀ ਬੰਡਾਲਾ ਪੰਜਾਬ ਦੇ ਕੈਬਨਿਟ ਮੰਤਰੀ ਵਜੋਂ ਕਾਂਗਰਸ ਦੀ ਨੁਮਾਇੰਦਗੀ ਕਰਦੇ ਆਏ ਹਨ ਅਤੇ ਸੁਖਵਿੰਦਰ ਸਿੰਘ ਡੈਣੀ ਬੰਡਾਲਾ ਜੋ ਕਿ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹੇ ਹਨ ਅਤੇ ਕਾਂਗਰਸ ਦੇ ਸਾਬਕਾ ਕਾਰਜਕਾਰੀ ਪ੍ਰਧਾਨ ਸਨ ਅਤੇ ਇਹਨਾਂ ਨੂੰ ਸਕੱਤਰ ਆਲ ਇੰਡੀਆ ਕਾਂਗਰਸ ਕਮੇਟੀ ਦਿੱਲੀ ਇੰਚਾਰਜ ਵੀ ਨਿਯੁਕਤ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਸੁਖਵਿੰਦਰ ਸਿੰਘ ਡੈਣੀ ਹਲਕਾ ਜੰਡਿਆਲਾ ਗੁਰੂ ਦੇ ਐਮਐਲਏ ਵੀ ਰਹੇ ਹਨ ਅਤੇ ਕਈ ਕਾਂਗਰਸ ਦੇ ਵੱਡੇ ਵੱਡੇ ਸਮਾਗਮਾਂ ਤੇ ਰੈਲੀਆਂ ਦੀ ਅਗਵਾਈ ਕਰਦੇ ਹੋਏ ਅਕਸਰ ਨਜ਼ਰ ਆਉਂਦੇ ਹਨ। ਆਪਣੇ ਬੇਬਾਕ ਬੋਲਾਂ ਰਾਹੀਂ ਸੁਖਵਿੰਦਰ ਸਿੰਘ ਡੈਣੀ ਬੰਡਾਲਾ ਕਈ ਵਾਰ ਲੋਕਾਂ ਦਾ ਦਿਲ ਜਿੱਤਦੇ ਨਜ਼ਰ ਆ ਰਹੇ ਹਨ। ਕਾਫੀ ਪੜ੍ਹੇ ਲਿਖੇ ਅਤੇ ਸਿਆਸਤ ਤੇ ਤਜਰਬੇਕਾਰ ਹੋਣ ਕਾਰਨ ਸੁਖਵਿੰਦਰ ਸਿੰਘ ਡੈਣੀ ਦਾ ਨਾਮ ਵੱਡੇ ਪੱਧਰ ਤੇ ਇਸ ਚਰਚਾ ਦੇ ਵਿੱਚ ਜੁੜਿਆ ਨਜ਼ਰ ਆਉਂਦਾ ਹੈ। ਸੋ ਜੇਕਰ ਪੰਜਾਬ ਦੇ ਵਿੱਚ ਇਹ ਮੰਗ ਉੱਠਦੀ ਹੈ ਅਤੇ ਪਾਰਟੀ ਦੇ ਵੱਲੋਂ ਐਸਸੀ ਭਾਈਚਾਰੇ ਦੀ ਗਿਣਤੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਐਸਸੀ ਭਾਈਚਾਰੇ ਦੇ ਵਿੱਚੋਂ ਹੀ ਮੁੱਖ ਮੰਤਰੀ ਚਿਹਰਾ ਐਲਾਨ ਕਰਨ ਦੀ ਗੱਲ ਹੁੰਦੀ ਹੈ, ਤਾਂ ਕਾਂਗਰਸ ਪਾਰਟੀ ਦੇ ਵੱਲੋਂ ਸੁਖਵਿੰਦਰ ਸਿੰਘ ਡੈਣੀ ਬੰਡਾਲਾ ਦਾ ਨਾਮ ਪਹਿਲੇ ਨੰਬਰ ਤੇ ਆਉਣ ਦੀ ਸੰਭਾਵਨਾ ਹੋ ਸਕਦੀ ਹੈ। ਸੁਖਵਿੰਦਰ ਸਿੰਘ ਡੈਣੀ ਖੇਤੀਬਾੜੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹਨ। ਡੈਣੀ ਬੰਡਾਲਾ ਨੇ ਦਿੱਲੀ ਅਤੇ ਵਿਧਾਨ ਸਭਾ ਦੇ ਵਿੱਚ ਵੀ ਕਈ ਵਾਰ ਕਿਸਾਨਾਂ ਦੇ ਹੱਕਾਂ ਤੇ ਮੰਗਾਂ ਦੀ ਆਵਾਜ਼ ਬੁਲੰਦ ਕੀਤੀ ਹੈ। ਸੋ ਪੰਜਾਬ ਦੀ ਰਾਜਨੀਤਿਕ ਦੇ ਵਿੱਚ ਇਹ ਵੱਡਾ ਮੋੜ ਹੋ ਸਕਦਾ ਹੈ। ਸੋ ਹੁਣ ਇਹ ਵੀਡੀਓ ਦਿਖਾ ਦਿੰਦੇ ਹਾਂ ਜਿਹੜੀ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਵੱਲੋਂ ਸੁਖਵਿੰਦਰ ਸਿੰਘ ਡੈਣੀ ਦੀ ਚਰਚਾ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਅੰਮ੍ਰਿਤਸਰ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਕਿ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ ਇਹ ਆਪਣੀ ਕੌਮ ਦੀ ਵਾਗਡੋਰ ਸੰਭਾਲਣ ਤੇ ਸਰਦਾਰ ਬੂਟਾ ਸਿੰਘ ਦੀ ਜਿਹੜੀ ਸਾਨੂੰ ਘਾਟ ਹੋਈ ਹੈ, ਉਹ ਪੂਰੀ ਕਰਨ। ਤੇ ਨਾਲ ਦੀ ਨਾਲ ਮੈਂ ਆਪਣੀ ਕੌਮ ਨੂੰ ਇਹ ਬੇਨਤੀ ਕਰਦਾ ਕਿ ਗੁਰਮੁਖ ਪਿਆਰਿਓ, ਆਪਾਂ ਹੁਣ ਤੱਕ ਦੂਜਿਆਂ ਨੂੰ ਰਾਜ ਦਵਾਉਂਦੇ ਆਏ ਐ, ਹੁਣ ਆਪ ਲੈਣਾ ਕਮਰ ਕੱਸੇ ਕਰ ਲਓ। ਹੁਣ ਤੱਕ ਅਸੀਂ ਕਦੀ ਕਿਸੇ ਨੂੰ ਰਾਜ ਦਵਾਤਾ, ਕਦੀ ਕਿਸੇ ਨੂੰ ਰਾਜ ਦਵਾਤਾ, ਤੇ ਆਪ ਫੇਰ ਉਧਰ ਦੇ ਫਕੀਰ ਦੇ ਫਕੀਰ ਹੀ ਰਹੇ ਆ, ਜਦੋਂ ਕਿ
ਕਿ ਡੈਨੀ ਸਾਹਿਬ, ਸਾਡੀਆਂ ਦੁਆਵਾਂ ਤੁਹਾਡੇ ਨਾਲ ਹੈ। ਅਸੀਂ ਤੁਹਾਡੇ ਤੋਂ ਬੜਾ ਸੁਪਨਾ ਲਿਆ। ਹਰ ਕੌਮ ਦਾ ਇੱਕ ਲੀਡਰ ਹੈ, ਕਿਉਂਕਿ ਪੰਜਾਬ ਦੇ ਅੰਦਰ ਹਰ ਕੌਮ ਨੇ ਆਪਣਾ ਮੁੱਖ ਮੰਤਰੀ ਬਣਾਤਾ। ਔਰ ਅਸੀਂ ਚਾਹੁੰਦੇ ਹਾਂ ਕਿ ਡੈਨੀ ਸਾਹਿਬ, ਐਤਕੀਂ ਜਿਹੜਾ ਨਾ ਕੋਈ ਚੀਜ਼ ਕਮਜ਼ੋਰ ਨਹੀਂ, ਇੱਛਾ ਮਜ਼ਬੂਤ ਹੋਣੀ ਚਾਹੀਦੀ ਹੈ। ਵੋਟ ਦਾ ਰਾਜ ਹੈ ਔਰ ਵੋਟ ਨਾਲ ਕੁਝ ਮਰਜ਼ੀ ਬਣ ਸਕਦੇ ਆ। ਸਾਡੀ ਇੱਛਾ ਹੈ ਕਿ ਡੈਨੀ ਸਾਹਿਬ ਸੀਐਮ ਦਾ ਦਾਅਵਾ ਪੇਸ਼ ਕਰਨ। ਅਸੀਂ ਤੁਹਾਡੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸਰਦਾਰ ਸੁਖਵਿੰਦਰ ਸਿੰਘ ਡੈਨੀ ਵਡਾਲਾ ਸਾਹਿਬ ਜੀ ਨੂੰ ਪੰਜਾਬ ਦਾ ਸੀਐਮ ਚਿਹਰਾ ਵੇਖਣਾ ਚਾਹੁੰਦਾ ਹੈ, ਮੈਂ ਜੈਕਾਰੇ ਦੀ ਗੂੰਜ ਪਾਉਣ ਲੱਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਮਾਪਤੀ ਕਰਾਂਗਾ। ਬੋਲੇ ਸੋ ਨਿਹਾਲ।
ਡੈਨੀ ਸਾਹਿਬ, ਅਸੀਂ ਸਾਰੇ ਪੂਰੀ ਦੀ ਕੋਸ਼ਿਸ਼ ਕਰਾਂਗੇ, ਬਾਬਾ ਜੀਵਨ ਸਿੰਘ ਕਿਰਪਾ ਕਰਨ ਕਿ ਪੰਜਾਬ ਦਾ ਮੁੱਖ ਮੰਤਰੀ ਕੋਈ ਮਜ਼ਹਬੀ ਸਿੱਖਾਂ ਦੇ ਵਿੱਚੋਂ ਬਣੇ। ਸਦਾਈ ਅਸੀਂ ਕੋਸ਼ਿਸ਼ ਕਰਾਂਗੇ ਇਸ ਗੱਲ ਦੀ। ਜੇ ਰਾਹੁਲ
ਵੱਡਾ ਲੀਡਰ ਐਲਾਨੋ, ਵੱਡਾ ਲੀਡਰ ਦਾ ਮਤਲਬ ਇਹ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਇਹ ਹੈ ਸਾਡਾ। ਵੱਡਾ ਲੀਡਰ ਕਹਿਣ ਨਾਲ ਨਹੀਂ, ਅਸੀਂ ਅੱਜ ਤੋਂ ਬਾਅਦ ਮੰਨ ਲਈਏ ਵੀ ਸਾਡੇ ਮੁੱਖ ਮੰਤਰੀ ਬੰਡਾਲਾ ਸਾਹਿਬ ਨੇ, ਡੈਨੀ ਸਾਹਿਬ ਨੇ।